ਕਿਹੜੇ ਗੁਰੂ ਗ੍ਰੰਥ ਸਾਹਿਬ ਮਾਰੇ ਦਾ ਪ੍ਰਕਾਸ਼ ਕਰੇ ਸਨ ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ ਮਹਾਰਾਜ ਦੇ ਵਜ਼ੀਰ ਹੁਕਮਨਾਮਾ ਲੈ ਰਹੇ ਸਨ ਉਸ ਵੇਲੇ ਦੇਖਿਆ ਅਚਾਨਕ ਹੀ ਚੌਰ ਸਾਹਿਬ ਕਰਦੇ ਕਰਦੇ ਇੱਕ ਨਵੇਂ ਨੂੰ ਅਟੈਕ ਹੋਇਆ ਚੱਕਰ ਆਇਆ ਇਹ ਥੱਲੇ ਬੈਠ ਕੇ ਸਟੇਜ ਤੋਂ ਡਿੱਗ ਪਏ ਲੰਮੇ ਪੈ ਗਏ ਫਿਰ ਇਹਨਾਂ ਨੂੰ ਥੋੜੀ ਸੋਜੀ ਆਈ ਸੁਰਤ ਆਈ ਇਹਨਾਂ ਦੇ ਹੱਥ ਵਿੱਚ ਚੌਰ ਤੇ ਮਾਰੇ ਦੇ ਸੋਖਾ ਸੰਦਾ ਕਪੜਾ ਸੀ ਇਹ ਉੱਠੇ ਗੁਰੂ ਗ੍ਰੰਥ ਸਾਹਿਬ ਮਹਾਰੇ ਦੇ ਤਾਬਿਆਂ ਬੈਠੇ ਮਹਾਰੇ ਦੇ ਵੀਰਾਂ ਨੂੰ ਚੌਰ ਸਾਹਿਬ ਫੜਾਇਆ ਸੋਖਾ ਸਾਲਾ ਕਪੜਾ ਮਹਾਰੇ ਦੇ ਪਾਲਕੀ ਵਿੱਚ ਰੱਖਿਆ ਉੱਥੇ ਹੀ ਥੜਾ ਸਾ ਜਿੱਥੇ ਮਹਾਰੇ ਪ੍ਰਕਾਸ਼ ਸਨ ਗੋਡੇ 'ਤੇ ਹੱਥ ਰੱਖ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਣ ਤਿਆ ਕੇ ਆਹ ਦੇਖ ਲੋ ਮੌਤ ਕਦੇ ਕਦੇ ਇੰਜ ਵੀ ਆ ਜਾਂਦੀ ਐ ਚੌਰ ਸਾਹਿਬ ਦੀ ਸੇਵਾ ਕਰ ਰਿਆ ਗਰੰਤੀ ਸਿੰਘ ਦੀ ਗੁਰੂ ਘਰ ਦੇ ਵਿੱਚ ਹੋਈ ਮੌਤ ਕਹਿੰਦੇ ਨੇ ਮੌਤ ਸਮਾਤਿ ਸਥਾਨ ਨਿਸ਼ਚਿਤ ਕਰਕੇ ਆਉਂਦੀ ਹੈ ਇਹ ਅਟਲ ਸਚਾਈ ਹੈ ਜਿਸ ਦੀ ਮਿਸਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ ਬਲਾਚੌਰ ਚ ਜਿੱਤੇ ਇੱਕ ਗਰੰਤੀ ਸਿੰਘ ਜੋ ਕਿ ਗੁਰੂ ਘਰ ਦੇ ਵਿੱਚੋਂ ਚੌੜ ਸਾਬ ਦੀ ਸੇਵਾ ਕਰ ਰਿਹਾ ਸੀ ਤਾਂ ਸੇਵਾ ਕਰਦਿਆਂ ਉਸਦੇ ਪ੍ਰਾਣ ਨਿਕਲ ਗਏ ਸਾਹ ਨਿਕਲ ਗਏ ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਦੇਖ ਸਕਦੇ ਹੋ ਕਿ ਗਰੰਤੀ ਸਿੰਘ ਜੋ ਕਿ ਚੌੜ ਸਾਬ ਦੀ ਸੇਵਾ ਕਰ ਰਿਹਾ ਸੀ ਤਾਂ ਸੇਵਾ ਕਰਦਿਆਂ ਅਚਾਨਕ ਉਸਤੇ ਪ੍ਰਾਣ ਨਿਕਲ ਗਏ ਉਹਨੂੰ ਦੱਸਦੇ ਕਿ ਗ੍ਰਾਂਤੀ ਸਿੰਘ ਪਿਛਲੇ 2 ਸਾਲ ਤੋਂ ਇਸ குரு ਘਰ ਦੇ ਵਿੱਚ ਸੇਵਾ ਕਰ ਰਿਹਾ ਸੀ ਤਾਂ ਅੱਜ ਸਵੇਰੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਤਾਂ ਚੌੜ ਸਾਹਿਬ ਦੀ ਸੇਵਾ ਕਰ ਰਿਹਾ ਸੀ ਤਾਂ ਪਹਿਲਾਂ ਤਾਂ ਉਸ ਨੂੰ ਹਾਰਟ ਅਟੈਕ ਆ ਗਿਆ ਤਾਂ ਪਹਿਲਾਂ ਤਾਂ ਥੱਲੇ ਡਿੱਗ ਗਿਆ ਲੇਕਿਨ 2 ਮਿੰਟ ਬਾਅਦ ਫਿਰ ਖੜਾ ਹੋ ਗਿਆ ਤੇ ਮੁੜ ਪਾਲਕੀ ਸਾਹਿਬ ਦੇ ਪਿੱਛੇ ਹੱਥ ਜੋੜ ਗੋਡਿਆਂ 'ਤੇ ਬੈਠ ਗਿਆ ਤੇ ਜਦੋਂ ਉਹ ਬੈਠਾ ਤਾਂ ਉਸਦੇ ਸਾਹ ਨਿਕਲ ਗਏ ਉਸ ਵੇਲੇ ਹੀ ਉਸਦੇ ਪ੍ਰਾਣ ਨਿਕਲ ਗਏ ਸਰਜੀਤ ਸਿੰਘ ਨਗਰ ਬੇਲਾ ਨੇੜੇ ਅਨੰਦਪੁਰ ਸਾਹਿਬ ਜੋ ਕਿ ਅੱਜਕੱਲ ਸਿਆਣੇ ਪਿੰਡ ਰਹਿੰਦੇ ਸਨ ਤਕਰੀਬਨ ਪਿਛਲੇ 2 ਸਾਲਾਂ ਤੋਂ ਇੱਥੇ ਬੜੀ ਅਨਥਕ ਸੇਵਾ ਕਰ ਰਹੇ ਬੜੇ ਨਾਮ ਵਿੱਚ ਰੰਗੇ ਹੋਏ ਖੰਡੇਬੱਟ ਦਾ ਅਮਰ ਪਿਛਲੇ 3 ਮਹੀਨਿਆਂ ਤੋਂ ਖੰਡੇਬੱਟ ਦਾ ਅਮਰ ਸ਼ਾਕੇ ਤਿਆਰ ਬਰ ਤਿਆਰ ਨਾਮ ਸਮਣੇ ਤੇ ਜੁੜੇ ਸਨ ਕੱਲ ਰਾਤ ਪਹਿਲਾਂ ਉਹਨਾਂ ਨੇ ਦੋ ਤੋਂ ਚਾਰ ਮੂਲ ਮੰਤਰ ਦਾ ਪਾਠ ਕੀਤਾ ਡਿਊਟੀ ਲਈ ਉਸ ਤੋਂ ਉਪਰੰਤ ਸੇਵਾ ਕੀਤੀ ਸ਼ਰਾਨ ਕੀਤਾ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ ਸਨ ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ ਚੌਰਸਾਹ ਕੀਤੀ ਫਿਰ ਖੜੇ ਹੋ ਕੇ ਅਰਦਾਸ ਕੀਤੀ ਉਸ ਤੋਂ ਉਪਰੰਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ ਸਨ ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ ਮਹਾਰਾਜ ਦੇ ਵਜ਼ੀਰ ਹੁਕਮ ਨਾਵਾ ਲੈ ਰਹੇ ਸਨ ਉਸ ਵੇਲੇ ਦੇਖਿਆ ਅਚਾਨਕ ਹੀ ਚੋਰ ਸਭ ਕਰਦੇ ਕਰਦੇ ਇੱਕ ਦੋਵਿਆਂ ਨੂੰ ਅਟੈਕ ਹੋਇਆ ਚੱਕਰ ਆਇਆ ਇਹ ਥੱਲੇ ਬੈਠ ਕੇ ਸਟੇਜ ਤੋਂ ਡਿੱਗ ਪਏ ਲੰਮੇ ਪੈ ਗਏ ਫਿਰ ਇਹਨਾਂ ਨੂੰ ਥੋੜੀ ਸੋਜੀ ਆਈ ਸੁਰਤ ਆਈ ਇਹਨਾਂ ਦੇ ਹੱਥ ਵਿੱਚ ਚੋਰ ਸੇ ਮਹਾਰੇ ਦੇ ਸੋਖਾਸਾ ਦਾ ਕੱਪੜਾ ਸੀ ਇਹ ਉੱਠੇ ਗੁਰੂ ਗ੍ਰੰਥ ਸਾਹਿਬ ਮਹਾਰੇ ਦੇ ਤਾਬਿਆਂ ਬੈਠੇ ਮਹਾਰੇ ਦੇ ਵੀਰਾਂ ਨੂੰ ਚੋਰ ਸਭ ਫੜਾਇਆ ਸੋਖਾਸਾਲਾ ਕੱਪੜਾ ਮਹਾਰੇ ਦੇ ਪਾਲਕੀ ਵਿੱਚ ਰੱਖਿਆ ਉੱਥੇ ਹੀ ਥੜਾ ਸਾ ਜਿੱਥੇ ਮਾਰੇ ਪ੍ਰਕਾਸ਼ ਸਨ ਗੋਡੇ 'ਪਾਰ ਹੱਥ ਰੱਖ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਣ ਤਿਆ ਕੇ ਸਤਗੁਰੂ ਗੁਰੂ ਗ੍ਰੰਥ ਸਾਹਿਬ ਮਹਾਰੇ ਵਿੱਚ ਲੀਨ ਹੋ ਗਏ ਤੇ ਉਸ ਵੇਲੇ ਜੋ ਹਕਮ ਨਾਵਾ ਆਇਆ ਹਕਮ ਨਾਵਾ ਬੜਾ ਪਿਆਰਾ ਗੁਰੂ ਗ੍ਰੰਥ ਗੁਰੂ ਅਰਜਨ ਦੇਵ ਮਹਾਰੇ ਦੇ ਬਚਨ ਸੋਖ ਮਹੱਲਾ 5 ਗੁਰਪੂਰੇ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜ्यों ਹੀ ਹਕਮ ਨਾਵਾ ਸਾਹਿਬ ਦੀ ਸਮਾਪਤੀ ਹੋਈ ਦੇ ਨਾਲ ਦੇ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ ਇਹ ਬਾਣਾ ਕਲ ਵਾਪਰਿਆ بڑے ਨਾਮ ਵਿੱਚ ਰਤੀ ਹੋਈ ਰੂਹ ਪਰਮੇਸ਼ਰ ਦਾ ਨਾਮ ਜਪਣ ਵਾਲੀ ਪਰਮੇਸ਼ਰ ਦੀ ਸੇਵਾ ਕਰਨ ਵਾਲੀ ਪਰਮੇਸ਼ਰ ਦੇ ਵਿੱਚ ਹੀ ਅਪੇਧ ਹੋ ਗਏ ਗੁਰਮੁਖ ਜਨਮ ਸਵਾਰ ਦਰਗਹ ਚੱਲਿਆ ਸੱਚੀ ਦਰਗਹ ਜਾਏ ਸੱਚਾ ਪਰਮਲਿਆ ਇਹ ਭਾਈ ਸਰਜੀਤ ਸਿੰਘ ਜੀ ਜੀਵਨ 바ਜੀ ਦਿੱਤ ਕੇ ਗੁਰੂ ਚਰਨਾਂ ਦੇ ਵਿੱਚ ਹੀ ਅਪੇਧ ਹੋ ਗਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ